ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਡੇਂਗੂ ਬੁਖਾਰ ਬਾਰੇ, ਕਿਵੇਂ ਫੈਲਦਾ, ਕੀ ਇਹਦੇ ਲੱਛਣ ਹੁੰਦੇ ਆ, ਕੀ ਨਿਸ਼ਾਨੀ ਹੈ, ਕੀ ਇਲਾਜ ਹੈ ਇਹਦਾ, ਹਨਾ। ਸਭ ਤੋਂ ਪਹਿਲਾਂ ਜਿਹੜਾ ਇਹ ਬੁਖਾਰ ਹੁਣ ਡੇਂਗੂ ਹੁੰਦਾ ਹੈਗਾ, ਇਹ ਜੇ ਮੰਨ ਲਓ ਬਾਰਿਸ਼ ਦੇ ਦਿਨ ਆ ਰਹੇ ਹੈਗੇ, ਹੁਣ ਬਾਰਿਸ਼ ਦੇ ਦਿਨਾਂ 'ਚ ਇਹ ਜ਼ਿਆਦਾ ਹੁੰਦਾ ਹੈਗਾ। ਇਹ ਖਾਸ ਕਿਸਮ ਦੇ ਮੱਛਰ ਦੇ ਕੱਟਣ ਦੇ ਨਾਲ ਹੁੰਦਾ ਹੈਗਾ। ਮੱਛਰ ਇਹ ਪਲਦਾ ਕਿੱਥੇ? ਜੇ ਮੰਨ ਲਓ ਹੁਣ ਬਾਰਿਸ਼ ਪੈ ਜਾਂਦੀ ਹੈ, ਬਾਰਿਸ਼ ਕਾਰਨ ਪਾਣੀ ਖੜ੍ਹ ਜਾਂਦਾ, ਜਿੱਥੇ ਆਪਾਂ ਪਾਣੀ ਨਹੀਂ ਨਿਕਲਦਾ, ਜਾਂ ਮੰਨ ਲਓ ਗਲੀ ਮੁਹੱਲੇ 'ਚ ਪਾਣੀ ਖੜ੍ਹ ਗਿਆ, ਘਰਾਂ 'ਚ ਖੜ੍ਹ ਗਿਆ, ਟੁੱਟੇ ਟਾਇਰ ਹੋ ਗਏ, ਘੜੇ ਹੋ ਗਏ, ਹਨਾ, ਟਾਇਰ ਟੂਪਾਂ ਹੋ ਗਈਆਂ, ਛੱਤ ਦੇ ਉੱਪਰ ਜਿੱਥੇ ਪਾਣੀ ਖੜ੍ਹ ਜਾਂਦਾ ਉੱਥੇ ਮੱਛਰ ਪਲਦਾ ਹੈਗਾ। ਉਦੋਂ ਬਾਅਦ ਇਹ ਕੱਟਣ ਦੇ ਨਾਲ, ਉਦੋਂ ਬਾਅਦ ਜਦੋਂ ਕੱਟਦਾ ਇਹ, ਉਦੋਂ ਬਾਅਦ ਇਹ ਵੀ ਬੁਖਾਰ ਹੋ ਜਾਂਦਾ ਪੇਸ਼ੈਂਟ ਨੂੰ, ਲਗਾਤਾਰ ਤਿੰਨ ਦਿਨ ਬੁਖਾਰ ਰਹਿੰਦਾ ਹੈਗਾ। ਉਦੋਂ ਬਾਅਦ ਟੈਸਟ ਕਰਾਉਣ 'ਤੇ ਇਹ ਪਤਾ ਲੱਗਦਾ ਆਪਾਂ ਨੂੰ, ਹੈ ਨਾ, ਵੀ ਡੇਂਗੂ ਬੁਖਾਰ ਆ। ਇਹ ਹਫ਼ਤਾ ਦਸ ਦਿਨ ਰਹਿੰਦਾ ਲਗਾਤਾਰ। ਉਦੋਂ ਬਾਅਦ ਕੀ ਹੁੰਦਾ ਜੀ, ਆਪਾਂ ਮੰਨ ਲਓ ਸੀ ਬੀ ਸੀ ਕਰਾਉਣੇ ਹੈਗੇ, ਆਪਣੇ ਜਿਹੜੇ ਪਲੇਟਲੈਟ ਸੈੱਲ ਹੁੰਦੇ ਹੈਗੇ ਨਾਰਮਲੀ ਆਪਣੇ ਡੇਢ ਲੱਖ ਤੋਂ ਸਾਢੇ ਚਾਰ ਲੱਖ ਹੁੰਦੇ ਹੈਗੇ, ਇਹ ਲੱਖ ਤੋਂ ਵੀ ਨੀਚੇ ਆ ਜਾਂਦੇ ਹੁੰਦੇ ਆ ਡੇਂਗੂ ਬੁਖਾਰ ਦੇ ਵਿੱਚ, ਜਿਸ ਕਾਰਨ ਸਥਿਤੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਭਿਆਨਕ ਹੋ ਸਕਦੀ ਹੈ। ਇਹਦਾ ਕੋਈ ਖਾਸ ਇਲਾਜ ਨਹੀਂ ਹੁੰਦਾ ਹੈਗਾ, ਇਹਦੇ ਵਿੱਚ ਮਰੀਜ਼ ਦੀ ਮੌਤ ਵੀ ਹੋ ਸਕਦੀ ਹੁੰਦੀ ਹੈ। ਇਸ ਵਾਸਤੇ ਇਹਦਾ ਇਲਾਜ ਜ਼ਿਆਦਾ ਬਚਾਅ ਹੀ ਹੁੰਦਾ, ਬਚਾਅ ਹੁੰਦਾ ਮੰਨ ਲਾ ਮੱਛਰ ਤੋਂ ਬਚਾਅ ਹੁੰਦਾ ਹੈਗਾ। ਇਹਦੀ ਨਿਸ਼ਾਨੀਆਂ ਕੀ ਹੁੰਦੀਆਂ? ਨਿਸ਼ਾਨੀ ਇਹ ਹੁੰਦੀ ਹੈ ਵੀ ਗਰਦਨ ਤੋੜ ਪੂਰਾ ਬੁਖਾਰ ਹੁੰਦਾ, ਬੁਖਾਰ ਇੱਕ ਸੌ ਇੱਕ ਹੰਡਰਡ ਤੋਂ ਲੈ ਕੇ ਇੱਕ ਸੌ ਦੋ ਤਿੰਨ ਡਿਗਰੀ ਤੱਕ ਵਗ ਜਾਂਦਾ ਹੁੰਦਾ ਫਾਰਨਹੀਟ। ਲਗਾਤਾਰ ਬੁਖਾਰ ਰਹਿੰਦਾ ਹੈਗਾ, ਗਰਦਨ ਤੋੜ ਬੁਖਾਰ ਹੋ ਜਾਂਦਾ, ਮਰੀਜ਼ ਦੇ ਸਿਰ ਦਰਦ ਰਹਿੰਦਾ, ਗਲਾ ਸੁੱਕਿਆ ਹੋ ਜਾਂਦਾ ਹੈਗਾ, ਖਾਰਸ਼ ਹੋਣ ਲੱਗ ਜਾਂਦੀ, ਮਰੀਜ਼ ਨੂੰ ਠੰਡ ਲੱਗਦੀ ਹੈਗੀ, ਕਾਂਬਾ ਲੱਗਦਾ ਹੈਗਾ ਪੂਰਾ, ਹੱਡੀਆਂ ਜੋੜਾਂ 'ਚ ਦਰਦ ਹੁੰਦਾ, ਕਈ ਵਾਰੀ ਖੂਨ ਵੀ ਵਗਣ ਲੱਗ ਜਾਂਦਾ ਹੁੰਦਾ ਹੈਗਾ। ਇਹਦੀਆਂ ਨਿਸ਼ਾਨੀਆਂ ਹੁੰਦਾ। ਇਹਦਾ ਬਚਾਅ ਕੀ ਹੁੰਦਾ? ਬਚਾਅ ਇਹਦਾ ਇਹੀ ਹੁੰਦਾ ਹੈਗਾ ਵੀ ਆਪਾਂ ਜਦੋਂ ਬੁਖਾਰ ਚੜ੍ਹਦਾ ਹੈਗਾ, ਲਾਦਾ ਡੋਲੋ ਬੁਖਾਰ ਦੀ ਗੋਲੀ ਹੁੰਦੀ ਹੈ ਸਾਢੇ ਛੇ ਸੌ, ਉਹ ਲੈ ਸਕਦੇ ਹਾਂ ਆਪਾਂ ਦਿਨ ਵਿੱਚ ਤਿੰਨ ਵਾਰੀ, ਨਾਲ ਐਂਟੀਬਾਇਓਟਿਕ ਵੀ ਲੈ ਸਕਦੇ ਹਾਂ। ਜੇ ਪੇਸ਼ੈਂਟ ਓਰਲੀ ਨਹੀਂ ਲੈ ਰਿਹਾ ਹੈਗਾ, ਉਲਟੀ ਬੱਤ ਲੱਗ ਰਹੀ ਹੈ, ਨਾਲ ਉਹਨੂੰ ਡਰਿਪ ਵੀ ਲਾਉਣੀ ਪੈਂਦੀ ਹੈਗੀ, ਹੈ ਨਾ, ਆਰਲ ਵਗੈਰਾ ਦੇਣ ਹੋ ਗਈ, ਵਿੱਚ ਇੰਜੈਕਸ਼ਨ ਪਾ ਕੇ ਤਾਕਤ ਵਾਲੀ ਉਹ ਲੱਗਦੀ ਹੁੰਦੀ ਹੈ। ਹੋਰ ਇਹਦੇ 'ਚ ਕੀ ਬਚਾਅ? ਆਪਾਂ ਆਪਣੇ ਆਪ ਨੂੰ ਮੱਛਰ ਤੋਂ ਕੱਟਣ ਤੋਂ ਬਚਾਓ, ਬੱਚਿਆਂ ਦਾ ਬਚਾਅ ਰੱਖੋ, ਮੱਛਰ ਮੱਛਰ ਨਾ ਕੱਟੇ, ਹੈ ਨਾ, ਪਾਣੀ ਨਾ ਖੜ੍ਹੇ ਆਪਣੇ ਘੜਿਆਂ 'ਚ, ਕੋਈ ਟੁੱਟੇ ਟਾਇਰ ਹੁੰਦੇ ਆ ਜਿਵੇਂ, ਉਹ ਚੀਜ਼ਾਂ 'ਚ ਬਚਾਅ ਰੱਖਣਾ ਚਾਹੀਦਾ ਹੈਗਾ ਵੀ ਬੁਖਾਰ ਨਾ ਹੋਵੇ ਆਪਣੇ, ਹੈ ਨਾ। ਜਿਵੇਂ ਪੁਰਾਣੇ ਟਾਇਰ ਹੋ ਜਾਂਦੇ ਆ, ਕੂਲਰ ਹੋ ਜਾਂਦੇ ਆ, ਹਫ਼ਤੇ ਬਾਅਦ ਕੂਲਰ ਦੀ ਸਫਾਈ ਕਰੋ, ਪਾਣੀ ਨਾ ਖੜ੍ਹਾ ਹੋਵੇ ਜ਼ਿਆਦਾ ਦਿਨ ਖ ਰਹਿਣਾ ਚਾਹੀਦਾ। ਦੂਸਰਾ ਹੋਰ ਆ ਜਾਂਦਾ, ਜਿਵੇਂ ਗਲੀ ਮੁਹੱਲਿਆਂ 'ਚ ਹੋ ਜਾਂਦਾ ਪਾਣੀ ਖੜ੍ਹਦਾ, ਉਹ ਨਾ ਖੜ੍ਹਨ ਦਿਓ, ਚੰਗੇ ਫਲ ਫਰੂਟ ਖਾਓ, ਚੰਗੀ ਡਾਈਟ ਰੱਖੋ। ਜਦੋਂ ਇਹ ਬੁਖਾਰ ਹੋ ਜਾਂਦਾ ਪੂਰਾ ਧਿਆਨ ਰੱਖੋ, ਕੋਈ ਚੀਜ਼ ਨੂੰ ਲਾਈਟਲੀ ਨਾ ਲਓ, ਉਹਦੀ ਨਾਲ ਦੀ ਨਾਲ ਡਾਕਟਰ ਦੀ ਸਲਾਹ ਲਓ, ਧਿਆਨ ਰੱਖੋ। ਇਹ ਚੀਜ਼ਾਂ ਜ਼ਰੂਰੀਆਂ ਹੁੰਦੀਆਂ। ਥੋੜ੍ਹੀ ਥੋੜ੍ਹੀ ਚੀਜ਼ ਨਾਲ ਨਾ ਬੁਖਾਰ ਕਈ ਵਾਰੀ ਤੇਜ਼ ਹੋ ਜਾਂਦਾ ਜਦੋਂ, ਉਦੋਂ ਔਖਾ ਹੋ ਜਾਂਦਾ ਹੁੰਦਾ ਹੈ। ਹਫ਼ਤਾ ਤਿੰਨ ਦਿਨ ਲੱਗ ਜਾਂਦੇ ਇਹਨੂੰ ਬੁਖਾਰ ਨੂੰ ਆਉਂਦੇ ਨੂੰ, ਹੈ ਨਾ। ਹੋਰ ਵਿੱਚ ਕਈ ਸਮੱਸਿਆ ਆ ਜਾਂਦੀਆਂ ਹੁਣ, ਕਈ ਵਾਰ ਤਾਂ ਇੰਨੀ ਜ਼ਿਆਦਾ ਭਿਆਨਕ ਸਥਿਤੀ ਆ ਜਾਂਦੀ ਹੈਗੀ, ਜ਼ਿਆਦਾ ਖੂਨ ਵਗਣ ਲੱਗ ਜਾਂਦਾ, ਜ਼ਿਆਦਾ ਸੈੱਲ ਡਾਊਨ ਹੋ ਜਾਂਦੇ ਆ, ਉਦੋਂ ਹਸਪਤਾਲ 'ਚ ਵੀ ਰੈਫਰ ਕਰਨਾ ਪੈਂਦਾ ਮਰੀਜ਼ ਨੂੰ। ਸੋ ਇਹੋ ਜਿਹੀ ਜਾਣਕਾਰੀ ਲਈ ਹੋਰ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।